ਵਿਆਹ ਵਾਲੇ ਦਿਨ ਮੇਕਅਪ ਕਰਵਾਉਂਦੀ ਕੁੜੀ ਦੀ ਹੋਈ ਵਾਇਰਲ ਵੀਡੀਓ ਨੇ ਸਾਰੇ ਪੰਜਾਬ ਦਾ ਦਿਲ ਜਿੱਤਿਆ ਸੀ। ਉੱਥੇ ਹੀ ਉਸ ਕੁੜੀ ਦੀ ਬੀਤੇ ਦਿਨ ਹੀ ਉਸਦੇ ਸਹੁਰਾ ਪਰਿਵਾਰ ਦੁਆਰਾ ਜ਼ਹਿਰ ਦੇ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਣੀਆਂ ਪਿਛਲੀਆਂ ਵੀਡੀਓਜ਼ ਤੁਸੀਂ ਦੇਖੀਆਂ ਹੋਣੀਆਂ। ਸੋ ਸੋ ਅੱਜ ਅੰਮ੍ਰਿਤਪਾਲ ਸਿੰਘ ਮਹਿਰੋਂ ਨੇਹਾ ਦੇ ਪਰਿਵਾਰ ਨਾਲ ਜਾ ਕੇ ਮਿਲੇ ਨੇ, ਉਹਨਾਂ ਨਾਲ ਮੁਲਾਕਾਤ ਕੀਤੀ ਹੈ, ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੁਝ ਕੁ ਤਸਵੀਰਾਂ ਵੀ ਆਪਣੇ ਨਾਲ ਸਾਂਝੀਆਂ ਕੀਤੀਆਂ ਨੇ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਹ ਤਸਵੀਰਾਂ ਸ਼ੇਅਰ ਕਰਦੇ ਹੋਏ ਲਿਖਦੇ ਪਏ ਨੇ ਕਿ ਭੈਣ ਨੇਹਾ ਦੇਵੀ ਦੇ ਕੇਸ 'ਚ ਪਰਿਵਾਰ ਨਾਲ ਮੁਲਾਕਾਤ ਅਤੇ ਕੇਸ ਦੀ ਜਾਣਕਾਰੀ ਲੈ ਕੇ ਪੁਲਿਸ ਅਧਿਕਾਰੀਆਂ ਨੂੰ ਮਿਲਿਆ ਗਿਆ, ਸਖਤ ਤੋਂ ਸਖਤ ਕਾਰਵਾਈ ਕਰਨ ਲਈ ਕਿਹਾ ਗਿਆ। ਜਿਨ੍ਹਾਂ ਤੇ ਕਤਲ ਦਾ ਕੇਸ ਦਰਜ ਹੈ ਸਾਰੇ ਰਿਮਾਂਡ ਤੇ ਨੇ। ਭੈਣ ਨੇਹਾ ਦੇਵੀ ਦਾ ਪਤੀ ਮੁੰਡਾ ਖੁਦ ਫੌਜੀ, ਜਿਸ ਤੇ ਪਰਚਾ ਦਰਜ ਆ, ਸਹੁਰੇ ਤੇ ਪਰਚਾ ਦਰਜ ਆ, ਸੱਸ ਦੇ ਉੱਪਰ ਪਰਚਾ ਦਰਜ ਆ, ਮੁੰਡੇ ਦੀਆਂ ਦੋਵੇਂ ਭੈਣਾਂ ਦੇ ਉੱਪਰ ਪਰਚਾ ਦਰਜ ਆ, ਮੁੰਡੇ ਦੇ ਤਾਏ ਦੇ ਉੱਪਰ ਪਰਚਾ ਦਰਜ ਹੈਗਾ। ਸੋ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੇਸ ਬਾਰੇ ਇਹੀ ਜਾਣਕਾਰੀ ਦਿੱਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਦਾ ਹੱਥ ਸੀਗਾ ਨੇਹਾ ਦੇ ਕਤਲ ਦੇ ਵਿੱਚ, ਉਹਨਾਂ ਸਾਰਿਆਂ ਨੂੰ ਰਿਮਾਂਡ ਦੇ ਉੱਪਰ ਲੈ ਗਈ ਆ ਪੁਲਿਸ। ਬਾਕੀ ਸਾਰੇ ਪੰਜਾਬ ਨੂੰ ਇਸ ਗੱਲ ਦਾ ਬਹੁਤ ਦੁੱਖ ਆ ਕਿ ਇੱਕ ਫੁੱਲਾਂ ਵਰਗੀ ਕੁੜੀ, ਜਿਸ ਨੂੰ ਇੰਸਟਾਗ੍ਰਾਮ ਬਾਰੇ ਵੀ ਨਹੀਂ ਸੀ ਪਤਾ, ਉਸ ਨਾਲ ਇੰਨਾ ਮਾੜਾ ਸਲੂਕ ਕੀਤਾ ਗਿਆ ਗਾ। ਬਹੁਤ ਘਟੀਆ ਹਰਕਤ ਕੀਤੀ ਹੈਗੀ ਉਸ ਪਰਿਵਾਰ ਨੇ। ਕਮੈਂਟ ਬਾਕਸ ਦੇ ਵਿੱਚ ਸਾਰੇ ਭਰਾ ਵਾਹਿਗੁਰੂ ਜ਼ਰੂਰ ਲਿਖ ਕੇ ਵਾਹਿਗੁਰੂ ਨੇਹਾ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਅਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਮਿਲਣੀ ਚਾਹੀਦੀ ਹੈ। ਬਾਕੀ ਤੁਸੀਂ ਕੀ ਸੋਚਦੇ, ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।